ਇਹ ਦਾ ਮਾਮਲਾ ਦਾ ਕੋਣ ਲੋਕ ਨੇ ਇਹ ਕੰਮ ਨਹੀਂ ਕੀਤਾ ਮਾਨਯੋਗ ਐਸਐਸਪੀ ਉਮਨੀਤ ਕੌਂਟਲ ਆਈਪੀਐਸ ਐਸਐਸਪੀ ਬਠਿੰਡਾ ਮੈਡਮ ਦੇ ਦਿਸ਼ਾ ਨਿਰਦੇਸ਼ੇਠ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਸਮੇਂ ਤੇ ਸ਼ੱਕੀ ਪੁਰਸ਼ਾਂ ਦੀਆਂ ਚੈਕਿੰਗਾਂ ਕੀਤੀਆਂ ਜਾਂਦੀਆਂ ਹਨ ਹੋਰ ਇਦਾਂ ਦੇ ਸਰਪ੍ਰਾਈਜ਼ ਨਾਕਾਬੰਦੀ ਤੇ ਹੋਰ ਇਦਾਂ ਦੀ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਹਨ ਤਾਂ ਜੋ ਕਿਸੇ ਵੀ ਵਾਰਦਾਤ ਨੂੰ ਅੰਜਾਮ ਮਤਲਬ ਉਹ ਤੋਂ ਹੋਣ ਤੋਂ ਰੋਕਿਆ ਜਾ ਸਕੇ ਇਸੇ ਲੜੀ ਦੇ ਚੱਲਦੇ ਹੋਏ ਕੱਲ ਸੀਆਈਏ ਦੀ ਟੀਮ ਜਦੋਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰ ਰਹੀ ਸੀ ਤਾਂ ਉਹਨਾਂ ਨੂੰ ਦੋ ਮੋਟਰਸਾਈਕਲ ਸਵਾਰ ਮਲੇ ਜਿੰਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕੀ ਜਦੋਂ ਨੇ ਚੈਕਿੰਗ ਕੀਤੀ ਗਈ ਤਾਂ ਉਹਨਾਂ ਪਾਸੋਂ ਕੁੱਲ 180 ਗ੍ਰਾਮ ਹੈਰੋਨ ਰਿਕਵਰ ਹੋਈ ਉਹ ਦੋਨੋਂ ਜਿਸ ਤੇ ਖਾਨਾ ਸਿਵਲ ਲਾਈਨ ਵੇਖੇ ਮਕਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀ ਹਨ ਵਰਮਨ ਬੰਸਲ ਤੇ ਤਰुण ਤੁਸ਼ਾਰ ਕੁਮਾਰ ਨੇ ਜੋ ਗੋਨਿਆਣਾ ਮੰਡੀ ਦੇ ਰਹਿਣ ਵਾਲੇ ਹਨ ਇੱਥੇ ਸਰ ਕਿਸਮ ਸਪਲਾਈ ਕਰਨਾ ਹੈ ਕੀ ਕਰਨਾ ਹੈ ਹਾਂਜੀ ਅਸੀਂ ਹੁਣ ਮੁਕੱਦਮਾ ਦਰਜ ਕਰ ਰਿਹਾ ਜੀ ਹੁਣ ਦੋਨਾਂ ਦੇ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਜੋ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਦਾ ਫਾਰਵਰਡ ਲਿੰਕੇਜ ਤੇ ਬੈਕਵਰਡ ਲਿੰਕੇਜ ਦੋਨੋਂ ਇੱਕ ਚੀਜ਼ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿਹਨੂੰ ਵੇਚਣਾ ਹੈਗਾ ਤੇ ਜਦੋਂ ਫਿਰ ਬੇਸਡ ਔਨ ਐਵੀਡੈਂਸ ਅੱਗੇ ਬੰਦੀ ਕਾਰਵਾਈ ਵਾਲੇ ਵਿੱਚ ਲੈ ਕੇ ਆਵਾਂਗੇ ਇਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਜੀ ਅਸੀਂ ਡਰਗ ਟੈਸਟ ਵਗੈਰਾ ਕਰਾਵਾਂਗੇ ਜੀ ਇਹਨਾਂ ਦੇ ਤੇ ਹਜੇ ਪ੍ਰੀਲੈਂਬਰ ਲਈ ਕਿਉਂਕਿ ਹੁਣ ਮੁਕਦਮਾ ਦਰਜ ਹੋਇਆ ਹੈਗਾ ਮਾਨਯੋਗ ਦਾਲ ਜਦੋਂ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਉਸ ਤੋਂ ਬਾਅਦ ਅਸੀਂ ਸਾਰੀ ਬੰਦੀ ਕਾਰਵਾਈ ਕਰਾਂਗੇ। ਕੋਈ ਮਾਮਲਾ ਕੋਈ ਹੈ ਨਾ ਨਹੀਂ ਪ੍ਰੀਲੈਂਬਰ ਲਈ ਜੋ ਹਜੇ ਤੱਕ ਸਾਹਮਣੇ ਆਇਆ ਹੈ ਜੀ ਇਹਨਾਂ ਤੇ ਕੋਈ ਮੁਕਦਮਾ ਦਰਜ ਹਜੇ ਤੱਕ ਤਾਂ ਕੋਈ ਜੀ ਗੱਲ ਸਾਹਮਣੇ ਨਹੀਂ ਆਈ ਹੈ ਬਟ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਤੱਥ ਵੀ ਕਲੀਅਰ ਕਰਾਂਗੇ। ਬੇਸਿਕ